ਕਿਸਾਨ ਯੂਨੀਅਨ ਅੱਜ ਜਿਹੜੀ ਹੈ ਪ੍ਰੈਸ ਕਾਨਫਰਸ ਕਰਨ ਜਾ ਰਹੀ ਹੈ।
ਇਹ ਮਸਲਾ ਬੜਾ ਗੰਭੀਰ ਹੈ ਜੀ। ਪੂਰੇ ਪੰਜਾਬ ਦੇ ਵਿੱਚ ਇਹ ਮਸਲਾ ਚੱਲ ਰਿਹਾ। ਇਹ ਜਿਹੜੇ ਏਜੰਟ ਨੇ, ਟਰੈਵਲ ਏਜੰਟ, ਲੋਕਾਂ ਨਾਲ ਬੜੀਆਂ ਵੱਡੀਆਂ ਵੱਡੀਆਂ ਠੱਗੀਆਂ ਮਾਰ ਰਹੇ ਆ। ਇਸੇ ਠੱਗੀ ਦਾ ਸ਼ਿਕਾਰ ਹੋਇਆ ਇੱਕ ਮੁੰਡਾ ਜੋਬਨਜੀਤ ਸਿੰਘ ਤੇ ਆਹ ਮੁੰਡਾ ਜਸਪਾਲ ਸਿੰਘ ਆ। ਇਹ ਈਨੇ ਖੇੜੇ ਤੋਂ ਹੈ। ਇਹਨਾਂ ਨੇ ਨਿਊਜ਼ੀਲੈਂਡ ਜਾਣ ਦੀ ਗੱਲ ਕੀਤੀ ਸੀ। ਅਹ ਹੈਗਾ ਨਵਦੀਪ ਕੁਮਾਰ ਸ਼ਰਮਾ, ਰਾਈਟ ਵੇ ਉਹਨਾਂ ਦਾ ਸੈਂਟਰ ਆ ਮੁਕਤਸਰ ਮੁਕਤਸਰ ਵਿੱਚ।
ਠੀਕ ਹੈ ਜੀ।
ਤੇ ਨਵਦੀਪ ਕੁਮਾਰ ਸ਼ਰਮਾ ਜੀ, ਉਹ ਦੁੱਧ ਕੌਣੀ ਤੋਂ ਆਉਂਦਾ। ਉਹਦੇ ਨਾਲ ਇਹਨਾਂ ਦੀ ਗੱਲ ਕਰਾਈ ਗੁਰਸੇਵਕ ਸਿੰਘ ਨੇ, ਉਹ ਵੀ ਇਹਨਾਂ ਦੇ ਪਿੰਡ ਦਾ ਸੀ। ਇਹਨਾਂ ਤੋਂ ਇਹਨਾਂ ਨੇ ਨਿਊਜ਼ੀਲੈਂਡ ਜਾਣ ਦੇ ਬਦਲੇ ਬਾਈ ਲੱਖ ਰੁਪਈਆ, ਬਾਈ ਲੱਖ ਪੰਜਾਹ ਹਜ਼ਾਰ ਰੁਪਈਆ ਜਸਪਾਲ ਸਿੰਘ ਤੋਂ ਲਿਆ ਆ। ਉਹਦੀ ਸਾਡੇ ਕੋਲ ਹੈਗੀ ਪੂਰੀ ਅ, ਲਿਖਤੀ ਰੂਪ ਦੇ ਵਿੱਚ ਐਗਰੀਮੈਂਟ ਕੀਤਾ, ਪੈਸੇ ਵਸੂਲ ਪਾਏ ਲਿਖੇ ਵਿੱਚ, ਔਰ ਇਹ ਵੀ ਲਿਖਿਆ ਵਿੱਚ ਵੀ ਜੇ ਮੈਂ ਪੈਸੇ ਨਿਊਜ਼ੀਲੈਂਡ ਨਾ ਭੇਜ ਸਕਿਆ, ਮੈਂ ਇਹਨਾਂ ਦੇ ਪੈਸੇ ਵਾਪਸ ਕਰੂੰਗਾ। ਆਹ ਜੋਬਨਜੀਤ ਸਿੰਘ ਨਾਲ ਵੀ ਐਗਰੀਮੈਂਟ ਲਿਖਿਆ ਉਹਨੇ ਵੀ ਜੇ ਇਹ ਪੈਸੇ ਮੈਂ ਬਾਈ ਲੱਖ ਪੰਜਾਹ ਹਜ਼ਾਰ ਰੁਪਈਆ ਵਸੂਲ ਪਾ ਲਿਆ, ਜੇ ਪੈਸੇ ਮੈਂ ਨਿਊਜ਼ੀਲੈਂਡ ਨਾ ਭੇਜਿਆ, ਮੈਂ ਸਾਰੇ ਪੈਸੇ ਵਾਪਸ ਕਰੂੰਗਾ। ਇਹ ਵੀ ਐਗਰੀਮੈਂਟ ਲਿਖਿਆ। ਇੱਕ ਆ ਸਾਂਝਾ ਐਗਰੀਮੈਂਟ ਤੋਂ ਦਾ ਫਿਰ ਲਿਖਿਆ ਵੀ ਇੰਨੀ ਤਰੀਕ ਨੂੰ ਮੈਂ ਇਹਨਾਂ ਨੂੰ ਨਿਊਜ਼ੀਲੈਂਡ ਭੇਜ ਨਿਊਜ਼ੀਲੈਂਡ ਭੇਜਣ ਦਾ ਪਾਬੰਦ ਹੋਊਗਾ। ਪਰ ਜਦੋਂ ਨਿਊਜ਼ੀਲੈਂਡ ਜਾਣਾ ਸੀ, ਇਹਨਾਂ ਨੂੰ ਕਹਿੰਦਾ ਵੀ ਤੁਹਾਡਾ ਵੀਜ਼ਾ ਲੱਗ ਗਿਆ, ਤੁਸੀਂ ਤਿਆਰੀ ਕਰੋ। ਇਹਨਾਂ ਨੇ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਰਿਸ਼ਤੇਦਾਰ ਵੀ ਸੱਦ ਲਏ, ਸਾਰਾ ਤਿਆਰੀ ਕਰ ਲਈ। ਨਿਊਜ਼ੀਲੈਂਡ ਵੱਲ ਜਾਣ ਵਾਸਤੇ ਇਹਨਾਂ ਨੂੰ ਏਅਰਪੋਰਟ ਤੇ ਲੈ ਗਿਆ ਦਿੱਲੀ। ਉੱਥੇ ਜਾ ਕੇ ਕਹਿੰਦਾ ਵੀ ਤੁਹਾਡੇ ਵੀਜ਼ੇ ਦੇ ਵਿੱਚ ਕੋਈ ਮਿਸਟੇਕ ਆ ਗਈ ਹੈ, ਨਿਊਜ਼ੀਲੈਂਡ ਦਾ ਵੀਜ਼ਾ ਨਹੀਂ ਲੱਗ ਸਕਦਾ, ਤੁਸੀਂ ਐਂ ਕਰੋ, ਥਾਈਲੈਂਡ ਚੜ੍ਹ ਜਾਓ ਤੇ ਮੈਂ ਤੁਹਾਨੂੰ ਥਾਈਲੈਂਡ ਤੋਂ ਸਿੱਧਾ ਹੀ ਉਹ ਮਿਸਟੇਕ ਕੱਢ ਕੇ ਕਲੀਅਰ ਕਰਕੇ ਤੇ ਤੁਹਾਨੂੰ ਮੈਂ ਥਾਈਲੈਂਡ ਭੇਜ ਅ, ਨਿਊਜ਼ੀਲੈਂਡ ਭੇਜ ਦੂੰਗਾ। ਇਹ ਉੱਥੇ ਰਹੇ ਅੱਠ ਦਿਨ ਨਿਊਜ਼ੀਲੈਂਡ। ਜਦੋਂ ਇਹਨਾਂ ਨੇ ਥਾਈਲੈਂਡ, ਥਾਈਲੈਂਡ, ਸੌਰੀ, ਥਾਈਲੈਂਡ ਰਹੇ, ਅੱਠ ਦਿਨ ਰਹੇ।
ਥਾਈਲੈਂਡ ਰਹੇ, ਨਿਊਜ਼ੀਲੈਂਡ ਰਹੇ?
ਜਦੋਂ ਜ਼ਿਆਦਾ ਇਹਨਾਂ ਨੇ ਰੌਲਾ ਪਾਇਆ, ਫਿਰ ਇਹਨਾਂ ਨੂੰ ਆਂਹਦਾ ਵੀ ਹਜੇ ਤੱਕ ਉਹ ਕਲੀਅਰ ਤਾਂ ਹੋਇਆ ਨਹੀਂਗਾ ਵੀਜ਼ਾ, ਤੁਸੀਂ ਚਲੇ ਜਾਓ ਦੁਬਈ, ਤੁਹਾਨੂੰ ਦੁਬਈ ਤੋਂ ਮੈਂ ਉੱਥੋਂ ਸਿੱਧਾ ਕਲੀਅਰ ਕਰਾ ਕੇ ਉੱਥੇ ਭੇਜ ਦੂੰਗਾ। ਚਾਲੀ ਦਿਨ ਇਹ ਮੁੰਡੇ ਉੱਥੇ ਦੁਬਈ ਰਹੇ ਆ, ਆਪਦੇ ਖਰਚੇ ਤੇ ਰਹੇ। ਸਾਰਾ ਖਰਚਾ ਇਹਨਾਂ ਜਹਾਜ਼ਾਂ ਦਾ ਵੀ ਆਪ ਕੀਤਾ, ਸਾਰਾ ਖਰਚਾ ਇਹਨਾਂ ਨੇ ਉੱਥੇ ਕੀਤਾ। ਫਿਰ ਜਦੋਂ ਦੁਬਈ ਤੋਂ ਗਾਂਹ ਨਹੀਂ ਗੱਲ ਬਣੀ, ਫਿਰ ਕਹਿੰਦਾ ਵੀ ਤੁਸੀਂ ਇਹਨਾਂ ਨੂੰ ਵੀ ਪਿੰਡ ਆ ਜਾਓ ਤੇ ਮੈਂ ਤੁਹਾਨੂੰ ਪੈਸੇ ਸਾਰੇ ਵਾਪਸ ਕਰ ਦੂੰਗਾ। ਜਦੋਂ ਪਿੰਡ ਆ ਗਏ, ਇਹਨਾਂ ਨੂੰ ਦੋ ਨੂੰ ਇਹਨਾਂ ਨੇ ਬਾਰਾਂ ਬਾਰਾਂ ਲੱਖ ਰੁਪਈਆ ਇਹਨਾਂ ਦੇ ਖਾਤੇ 'ਚ ਪਾਤਾ।
ਵਾਪਸ।
ਚੌਵੀ ਲੱਖ ਰੁਪਈਆ ਇਹਨਾਂ ਦੋਵਾਂ ਨੂੰ ਵਾਪਸ ਕਰਤਾ ਤੇ ਬਾਕੀ ਪੈਸੇ ਦੇਣ ਤੋਂ ਇਹਨਾਂ ਨੇ ਇਕਰਾਰ ਕੀਤਾ ਸੀ। ਜਦੋਂ ਇਕਰਾਰ ਨਹੀਂ ਪੂਰਾ ਅੱਪੜਿਆ, ਉਹ ਮੁਨਕਰ ਹੋ ਗਿਆ। ਇਹ ਫਿਰ ਸਾਡੇ ਕੋਲ ਆਏ, ਜਥੇਬੰਦੀ ਕੋਲ, ਸਾਡੇ ਜਥੇਬੰਦੀ ਦੇ ਕੋਲ ਆਏ। ਜਦੋਂ ਉਹਦਾ ਨਵਦੀਪ ਕੁਮਾਰ ਦਾ ਜੀਜਾ ਹੀ ਨਾਲ ਸਰਬਜੀਤ ਸਿੰਘ ਕੋਟਲੀ ਅਬਲੂ ਤੋਂ, ਉਹ ਵੀ ਨਾਲ ਆਇਆ ਸੀ। ਅਸੀਂ ਬਹਿ ਗਏ ਇਹਨਾਂ ਦਾ ਸਾਰਾ ਇੱਥੇ ਇੱਥੇ ਮਾਰਕੀਟ ਕਮੇਟੀ ਦੇ ਵਿੱਚ, ਇੱਥੇ ਦਫ਼ਤਰ ਦੇ ਵਿੱਚ, ਤੇ ਬਾਕੀ ਆਂਹਦਾ ਮੈਂ ਜੂਨ ਚ ਦੇਊਂਗਾ। ਉਹਦੀ ਆ ਸਾਡੇ ਨਾਲ ਲਿਖਤ ਕੀਤੀ ਬਕਾਇਦਾ, ਇਹਦੇ ਤੇ ਨਵਦੀਪ ਕੁਮਾਰ ਦੇ ਸਾਈਨ ਨੇ। ਲਿਖਤ ਕਰਕੇ ਸਾਡੇ ਨਾਲ ਸਾਈਨ ਕਰਕੇ ਰਿਕਾਰਡਿੰਗ ਵੀ ਕੀਤੀ ਅਸੀਂ, ਵੀਡੀਓ ਰਿਕਾਰਡਿੰਗ ਵੀ ਕੀਤੀ। ਆਹ ਲਿਖਤ ਕਰਕੇ ਚਲਾ ਗਿਆ। ਜਦੋਂ ਪੰਦਰਾਂ ਫਰਵਰੀ ਨੂੰ ਕਰਾਰ ਆਇਆ ਪੈਸੇ ਲੈਣ ਦਾ, ਅਸੀਂ ਇਹਦੇ ਦਫ਼ਤਰ ਗਏ ਤੇ ਇਹ ਚਲਾ ਗਿਆ ਖਨੌਰੀ ਬਾਰਡਰ ਤੇ, ਜਿੱਥੇ ਸਾਡੇ ਵੱਡੇ ਪ੍ਰਧਾਨ, ਕੌਮੀ ਪ੍ਰਧਾਨ ਖੋਸਾ ਸਾਹਿਬ ਬੈਠੇ ਸੀ।
ਸਰਦਾਰ ਸੁਖਜਿੰਦਰ ਸਿੰਘ ਖੋਸੇ ਕੋਲ ਚਲਾ ਗਿਆ ਤੇ ਸਾਨੂੰ ਇਹਨੇ ਕਿਹਾ ਵੀ ਮੈਂ ਫਤਿਹਾਬਾਦ ਤੋਂ ਆਪਣੇ ਰਿਸ਼ਤੇਦਾਰ ਤੋਂ ਪੈਸੇ ਲੈਣ ਚੱਲਿਆ, ਮੈਂ ਹੁਣੇ ਆ ਕੇ ਤੁਹਾਨੂੰ ਪੈਸੇ ਦੇਣਾ। ਤੇ ਇਹ ਚਲਾ ਗਿਆ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਆ ਜਾ ਕੇ ਕਹਿੰਦਾ ਵੀ ਮੈਨੂੰ ਟਾਈਮ ਦਿਓ ਹੋਰ, ਮੇਰੇ ਕੋਲ ਪੈਸੇ ਨਹੀਂ ਬਣੇ। ਫਿਰ ਜਦੋਂ ਪ੍ਰਧਾਨ ਜੀ ਨੇ ਸਾਡੇ ਨਾਲ ਗੱਲ ਕੀਤੀ, ਸਾਡੀ ਸਹਿਮਤੀ ਦੇ ਨਾਲ ਇਹਨੂੰ ਫੇਰ ਟਾਈਮ ਦੇ ਦਿੱਤਾ, ਅਗਲਾ ਟਾਈਮ ਦੇ ਦਿੱਤਾ। ਅਗਲੇ ਟਾਈਮ ਦੇ ਵਿੱਚ ਉੱਥੇ ਫੇਰ ਇਹ ਗੱਲ ਕਰਕੇ ਆ ਗਿਆ। ਉੱਥੇ ਵੀ ਇਹਨੇ ਬਾਈ ਆ ਗਿਆਰਾਂ ਦੋ ਨੂੰ ਪੈਸੇ ਦੇਣ ਦਾ, ਸਤਾਰਾਂ ਦੋ ਨੂੰ ਪੈਸੇ ਦੇਣ ਦਾ ਇਕਰਾਰ ਕਰ ਲਿਆ।
ਸਾਰਾ ਫਰਵਰੀ।
ਸਤਾਰਾਂ ਦੋ ਨੂੰ, ਹਾਂਜੀ, ਫਰਵਰੀ ਨੂੰ। ਆ ਉਹਦੀ ਲਿਖਤ ਵੀ ਸਾਡੇ ਕੋਲ ਆ। ਉੱਥੇ ਲਿਖਤ ਕਰਕੇ ਆਇਆ, ਸਾਡੀ ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਵੱਡੇ ਪ੍ਰਧਾਨ ਦੀ ਲੈਟਰ ਪੈਡ ਤੇ ਲਿਖਿਆ। ਫਿਰ ਜਦੋਂ ਉਹੀ ਇਕਰਾਰ ਆਇਆ, ਇਹਨੇ ਪੈਸੇ ਸਾਨੂੰ ਫੇਰ ਨਹੀਂ ਦਿੱਤੇ। ਫਿਰ ਪ੍ਰਧਾਨ ਜੀ ਸਾਡੇ ਨਾਲ ਆਏ ਤੇ ਅਸੀਂ ਇਹਦੇ ਬੂਹੇ ਅੱਗੇ ਧਰਨਾ ਲਾਤਾ। ਪੰਜ ਦਿਨ ਧਰਨਾ ਚੱਲਿਆ ਜੀ। ਫਿਰ ਇਹਨੇ ਜਾ ਕੇ ਮੁਕਤਸਰ ਦੇ ਡੀਐਸਪੀ ਜਸਪਾਲ ਸਿੰਘ, ਇਹ ਪਤਾ ਨਹੀਂ ਉਹਦੇ ਕੋਲ ਗਿਆ ਕਿ ਜਸਪਾਲ ਸਿੰਘ ਨੇ ਕਿਵੇਂ ਕੰਟੈਕਟ ਕੀਤਾ, ਸਤਨਾਮ ਸਿੰਘ ਵਿਰਕ, ਸੌਰੀ, ਸਤਨਾਮ ਸਿੰਘ ਵਿਰਕ ਡੀਐਸਪੀ, ਉਹ ਸਾਡੇ ਕੋਲ ਆਏ, ਕਹਿੰਦੇ ਯਾਰ ਤੁਸੀਂ ਐਂ ਕਰੋ, ਮੈਂ ਤੁਹਾਡਾ ਰਾਜੀਨਾਮਾ ਕਰਾ ਦੇਣਾ। ਅਸੀਂ ਸਤਨਾਮ ਸਿੰਘ ਵਿਰਕ ਡੀਐਸਪੀ ਦੇ ਦਫ਼ਤਰ ਚਲੇ ਗਏ, ਸਾਨੂੰ ਲੈ ਗਿਆ। ਉੱਥੇ ਜਾ ਕੇ ਅਸੀਂ ਬਹਿ ਕੇ ਰਾਜੀਨਾਮਾ ਕਰ ਲਿਆ। ਉੱਥੇ ਕਹਿੰਦਾ ਵੀ ਤੁਹਾਡੇ ਪੈਸੇ ਮੈਂ ਦਵਾ ਦੇਣਾ, ਇਹਨੂੰ ਟਾਈਮ ਦੇ ਦਿਓ। ਅਸੀਂ ਆਖਿਆ ਚਲੋ ਟਾਈਮ ਦੇ ਦਿੰਦੇ ਹਾਂ ਜੀ। ਉਹ ਟਾਈਮ ਦੇਣ ਵਾਸਤੇ ਆਹ ਵੇਖੋ, ਇੱਕ ਹਜ਼ਾਰ ਰੁਪਏ ਦੇ ਲਿਖਤ ਕਰਕੇ ਇੱਕ ਹਜ਼ਾਰ ਰੁਪਏ ਦਾ ਇਹ ਅਸਟਾਮ ਆ, ਨੋਟਰੀ ਅਟੈਸਟ ਕੀਤਾ, ਸਾਰੇ ਪੈਸਿਆਂ ਦੀ ਉੱਤੇ ਲਿਖਤ ਕੀਤੀ ਹੈ, ਸਾਡੇ ਨਾਲ ਇਕਰਾਰ ਕੀਤਾ ਹੈ ਵੀ ਇੰਨੇ ਪੈਸੇ ਮੈਂ ਇਸ ਤਰੀਕ ਨੂੰ ਦੇਊਂਗਾ, ਇੰਨੇ ਪੈਸੇ ਮੈਂ ਇਸ ਤਰੀਕ ਨੂੰ ਦੇਊਂਗਾ। ਬਾਈ ਤਰੀਕ ਦਾ ਇਕਰਾਰ ਕੀਤਾ ਸੀ ਪਿਛਲੀ ਮਹੀਨੇ ਦੀ ਬਾਈ ਤਰੀਕ ਦਾ ਪੰਜ ਦਾ, ਵੀ ਤੁਹਾਨੂੰ ਨੌਂ ਲੱਖ ਰੁਪਈਆ ਮੈਂ ਬਾਈ ਤਰੀਕ ਨੂੰ ਦੇਊਂਗਾ। ਜਦੋਂ ਬਾਈ ਤਰੀਕ ਆਈ, ਇਹਨੇ ਪੈਸੇ ਸਾਡੇ ਕੋਲ ਫੇਰ ਨਹੀਂ ਦਿੱਤੇ। ਫਿਰ ਅਸੀਂ ਡੀਐਸਪੀ ਸਤਨਾਮ ਸਿੰਘ ਨੂੰ ਪੁੱਛਿਆ ਵੀ ਹੁਣ ਦੱਸੋ ਜੀ, ਪੈਸੇ ਤਾਂ ਦੇ ਨਹੀਂ ਰਿਹਾ। ਫਿਰ ਕਹਿੰਦਾ ਜੀ ਆਪਾਂ ਇਹ ਤੇ ਪਰਚਾ ਦਰਜ ਕਰ ਦਿੰਦੇ ਹਾਂ। ਅਸੀਂ ਆਖਿਆ ਚਲੋ ਠੀਕ ਹੈ ਜੀ। ਅਸੀਂ ਵੱਡੇ ਸਾਹਿਬ ਨੂੰ ਮਿਲੇ, ਐਸਐਸਪੀ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਹੁਤ ਵਧੀਆ ਕੋਆਪਰੇਟ ਕੀਤਾ, ਸਾਡੀ ਗੱਲ ਵੀ ਸੁਣੀ। ਫਿਰ ਉਹਨਾਂ ਨੇ ਐਪਲੀਕੇਸ਼ਨ ਇਹਨੂੰ ਮਾਰਕ ਕਰਤੀ ਡੀਐਸਪੀ ਸਤਨਾਮ ਸਿੰਘ ਨੂੰ। ਫਿਰ ਇਹ ਕਿ ਮਹੀਨਾ ਕਰੀਬ ਮਹੀਨਾ ਡੇਢ ਮਹੀਨਾ ਇਹ ਸਾਡੇ ਸਾਰੇ ਡਾਕੂਮੈਂਟ ਲਏ, ਸਾਡੇ ਸਾਰਿਆਂ ਬੰਦਿਆਂ ਦੇ ਬਿਆਨ ਲਏ, ਜਥੇਬੰਦੀਆਂ ਦੇ ਬਿਆਨ ਲਏ, ਇਹਨਾਂ ਦੇ ਬਿਆਨ ਲਏ, ਸਾਰੇ ਡਾਕੂਮੈਂਟ ਅਸੀਂ ਦੇ ਦਿੱਤੇ। ਤੇ ਕਹਿੰਦਾ ਜੀ ਅੱਜ ਪਰਚਾ ਦਰਜ ਹੋ ਜੂ, ਕੱਲ੍ਹ ਹੋ ਜੂ, ਪਰਸੋਂ ਹੋ ਜੂ। ਪਰਸੋਂ ਫੇਰ ਗਏ ਤੇ ਹੁਣ ਡੀਐਸਪੀ ਸਤਨਾਮ ਸਿੰਘ ਕਹਿੰਦਾ ਜੀ ਪਰਚਾ ਦਰਜ ਹੀ ਨਹੀਂ ਹੋ ਸਕਦਾ, ਆਂਹਦਾ ਪਰਚਾ ਬਣਦਾ ਹੀ ਨਹੀਂ ਗਾ, ਦੱਸੋ ਮੈਂ ਕੀ ਪਰਚਾ ਕਰਾਂ। ਬਾਕੀ ਸਗੋਂ ਇਹਨਾਂ ਨੂੰ ਕਹਿੰਦਾ ਵੀ ਬਾਕੀ ਜਿਹੜੇ ਪੈਸੇ ਤੁਸੀਂ ਲਏ ਨਾ, ਬਾਰਾਂ ਦੇ ਬਾਰਾਂ ਚੌਵੀ ਤੇ ਤਿੰਨ ਸਤਾਈ ਲੱਖ ਰੁਪਈਆ, ਆਂਹਦਾ ਉਹ ਹੀ ਵਾਪਸ ਕਰੋ ਇਹਨਾਂ ਦਾ।
ਤੇ ਉਹਦੇ 'ਚ ਉਹਨੇ ਗੱਲ ਕੀਤੀ ਕਿ ਉਹਨਾਂ ਡਿਪਟੀ ਸਾਹਿਬ ਨੇ ਜਦੋਂ ਉੱਥੇ ਪੁਆਇੰਟ ਹੀ ਰੱਖਿਆ ਵੀ ਕਿਉਂ ਵਾਪਸ ਕਰੋ, ਵੀ ਉਹਦੇ 'ਚ ਉਹਨਾਂ ਨੇ ਫਾਲਟ ਕੀ ਕੱਢਿਆ, ਕਿਹੜੀ ਚੀਜ਼ ਦਾ ਫਾਲਟ ਜਿਹੜਾ ਉਹਨਾਂ ਨੇ ਗੱਲ ਕਿਹਾ ਸੀ?
ਕਹਿੰਦਾ ਜੀ ਇਹ ਪੈਸਿਆਂ ਦਾ ਮਸਲਾ ਹੈ ਜੀ, ਅਸੀਂ ਇਹਦੇ ਕੁਛ ਨਹੀਂ ਕਰ ਸਕਦੇ, ਇਹ ਪਰਚਾ ਦਰਜ ਬਣਦਾ ਹੀ ਨਹੀਂ ਗਾ ਪਰਚਾ।
ਅੱਛਾ।
ਹਾਂਜੀ, ਅਸੀਂ ਤਾਂ ਪਰਸੋਂ ਵੀ ਖਨੌਰੀ ਬਾਰਡਰ ਤੇ ਸਾਂ, ਮੇਰੇ ਨਾਲ ਉਹਨਾਂ ਡੀਐਸਪੀ ਸਾਹਿਬ ਨੇ ਫੋਨ ਤੇ ਗੱਲ ਕੀਤੀ ਹੈ ਵੀ ਭਾਈ ਇਹਨਾਂ ਦਾ ਪ੍ਰਧਾਨ ਜੀ ਪਰਚਾ ਦਰਜ ਨਹੀਂ ਹੋ ਸਕਦਾ।
ਇੱਕ ਮਤਲਬ ਜਦੋਂ ਪਹਿਲਾ ਪਰਚੇ ਲਈ ਮੰਨ ਗਏ, ਉਸ ਤੋਂ ਬਾਅਦ ਦੂਜੀ ਵਾਰੀ ਉਹਨਾਂ ਨੂੰ ਪੱਖ ਰੱਖਿਆ ਵੀ ਯਾਰ ਇਹਦੇ ਵਿੱਚ ਆਹ ਚੀਜ਼ ਸਾਨੂੰ ਫਾਲਟ ਲੱਗਦਾ ਹੈ, ਅਸੀਂ ਇਸ ਲਈ ਗੱਲ ਕਹਿ ਰਹੇ ਹਾਂ।
ਜੀ।
ਕੋਈ ਗੱਲ ਦਾ ਪੱਖ
ਨਹੀਂ ਜੀ, ਸਾਫ਼ ਹੀ ਸਾਫ਼ ਗੱਲ ਕਹਿ ਤੀ ਪਰਚਾ ਦਰਜ ਨਹੀਂ ਹੋ ਸਕਦਾ।
ਅੱਧੇ ਪੈਸੇ ਵਾਪਸ ਕੀਤੇ, ਪਰਚਾ ਨਹੀਂ।
ਹਾਂ, ਤੁਹਾਡੇ ਅੱਧੇ ਪੈਸੇ ਵਾਪਸ ਆ ਗਏ ਤੁਹਾਨੂੰ ਤੇ ਪੈਸਾ ਪਰਚਾ ਦਰਜ ਨਹੀਂ ਹੋ ਸਕਦਾ। ਹੁਣ ਉਹ ਜਿਹੜਾ ਨਵਦੀਪ ਕੁਮਾਰ ਸ਼ਰਮਾ, ਉਹ ਇਹ ਗੱਲ ਕਹਿੰਦਾ ਵੀ ਮੈਂ ਜਿੰਨੇ ਪੈਸੇ ਲਏ ਸੀ, ਇੱਕ ਬੰਦੇ ਨੇ ਪੈਸੇ ਦਿੱਤੇ ਸੀ ਇਹਨਾਂ ਨੂੰ, ਖਾਤੇ 'ਚ ਪਾਏ ਸੀ ਇਹਨਾਂ ਨੇ, ਤੇ ਇੱਕ ਬੰਦੇ ਨੇ ਦਿੱਤੇ ਸੀ ਨਗਦ।
ਉਹ ਕਹਿੰਦਾ ਜੀ ਜਿਹੜੇ ਖਾਤੇ 'ਚ ਪਾਏ ਉਹ ਤਾਂ ਮੰਨਦਾ ਵੀ ਮੇਰੇ ਕੋਲ ਪੈਸੇ ਆ ਗਏ ਆ, ਤੇ ਨਗਦ ਵਾਲੇ ਕਹਿੰਦੇ ਮੇਰੇ ਪੈਸੇ ਨਹੀਂ ਆਏ, ਜਦੋਂ ਕਿ ਸਾਰੇ ਸਟਾਮਾਂ ਤੇ ਸਾਰੇ ਐਗਰੀਮੈਂਟਾਂ ਤੇ ਲਿਖਿਆ ਹੈ ਵੀ ਪੈਸੇ ਵਸੂਲ ਪਾ ਲਏ ਮੈਂ। ਸਾਡੀਆਂ ਤਿੰਨ ਲਿਖਤਾਂ ਦੇ ਉੱਤੇ ਲਿਖਿਆ ਹੈ ਮੈਂ ਸਾਰੇ ਪੈਸੇ ਦੇਣੇ ਆ, ਹਿਸਾਬ ਕਿਤਾਬ ਸਾਰਾ ਹੋਇਆ, ਤੇ ਹੁਣ ਪੈਸੇ ਦੇਣ ਦੀ ਬਜਾਏ ਉਹ ਸਗੋਂ ਡੀਐਸਪੀ ਨੇ ਪਤਾ ਨਹੀਂ ਕੀ ਗੱਲਬਾਤ ਹੋਈ, ਸਾਨੂੰ ਨਹੀਂ ਪਤਾ ਜੀ, ਅਸੀਂ ਨਹੀਂ ਕਹਿ ਸਕਦੇ ਵੀ ਸਾਡੇ ਸਾਹਮਣੇ ਕੋਈ ਗੱਲ ਨਹੀਂ ਹੋਈ। ਡਿਪਟੀ ਸਾਹਿਬ ਕਹਿੰਦੇ ਵੀ ਪੈਸਾ ਇਹ ਪਰਚਾ ਦਰਜ ਨਹੀਂ ਹੋ ਸਕਦਾ।
ਹੁਣ ਕਿਸਾਨ ਯੂਨੀਅਨ ਕੀ ਫਿਰ ਇਸ ਮਸਲੇ ਲਈ ਸਟੈਂਡ ਲੈ ਰਹੀ ਹੈ?
ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਕੋਲ ਇਸੇ ਕਰਕੇ ਰਿਕੁਐਸਟ ਕੀਤੀ ਹੈ, ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਨੇ, ਵੱਡੇ ਆਲਾ ਅਫਸਰ ਨੇ, ਉਹਨਾਂ ਤੱਕ ਸਾਡੀ ਆਵਾਜ਼ ਪਹੁੰਚਾਓ ਵੀ ਜਾਂ ਤਾਂ ਸਾਡੇ ਪੈਸੇ ਦਵਾਏ ਜਾਣ ਜਾਂ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। ਜੇ ਅਗਰ ਇਹ ਗੱਲਾਂ ਨਹੀਂ ਹੁੰਦੀਆਂ ਤੇ ਫਿਰ ਅਸੀਂ ਆਪਣੇ ਵੱਡੇ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਅਗਲੀ ਰਣਨੀਤੀ ਫਿਰ ਉਲੀਕਾਂਗੇ। ਫਿਰ ਅਸੀਂ ਦ- ਬੱਚਾ ਦੂਜਾ ਧਰਨਾ ਲਾਈਏ, ਜਾਂ ਅਸੀਂ ਡਿਪਟੀ ਸਾਹਿਬ ਦੇ ਬੂਹੇ ਅੱਗੇ ਧਰਨਾ ਲਾਈਏ, ਜਾਂ ਰਾਈਟ ਵੇ ਦੇ ਬੂਹੇ ਅੱਗੇ ਧਰਨਾ ਲਾਈਏ, ਜਾਂ ਅਸੀਂ ਕੋਈ ਵੀ ਆਪਦੇ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਅਗਲੀ ਕਾਰਵਾਈ ਅਸੀਂ ਵੱਡੀ ਉਲੀਕਾਂਗੇ, ਜਿਸ ਵਿੱਚ ਅਸੀਂ ਜਿੰਨੇ ਪੰਜਾਬ ਦੇ ਨਾਮਵਰ ਬੰਦੇ ਹੋਰ ਨੇ ਉਹਨਾਂ ਨੂੰ ਵੀ ਕਹਿ ਰੱਖਿਆ ਸੀ, ਉਹ ਸਾਰੇ ਆਉਣਗੇ ਤੇ ਅਸੀਂ ਵੱਡੇ ਪੱਧਰ ਤੇ ਧਰਨਾ ਲਾਵਾਂਗੇ।
ਇਸ ਬਾਰੇ ਕੋਈ ਸੀਨੀਅਰ ਅਧਿਕਾਰੀ ਨੂੰ ਵੀ ਕਿਹਾ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਪਹਿਲਾਂ ਅਸੀਂ ਐਸਐਸਪੀ ਸਾਹਿਬ ਨੂੰ ਮਿਲਿਆ, ਡੀਐਸਪੀ ਦੇ ਜਵਾਬ ਦੇਣ ਤੋਂ ਬਾਅਦ ਕੀ ਤੁਸੀਂ ਐਸਐਸਪੀ ਸਾਹਿਬ?
ਹਾਂਜੀ। ਨਹੀਂ, ਡੀਐਸਪੀ ਦੇ ਜਵਾਬ ਦੇਣ ਤੋਂ ਬਾਅਦ ਅਸੀਂ ਨਹੀਂ ਕਿਹਾ ਜੀ।
ਮੇਰਾ ਨਾਮ ਜੋਬਨਜੀਤ ਸਿੰਘ ਆ, ਮੈਂ ਪਿੰਡ ਈਨਾ ਖੇੜਾ ਦਾ ਰਹਿਣ ਵਾਲਾ।
ਹੁਣ ਕੀ ਮਸਲਾ ਸੀ ਜਿਹੜੇ ਮਸਲਾ ਨੂੰ ਲੈ ਕੇ ਮਤਲਬ ਤੁਸੀਂ ਅੱਜ ਆਏ ਵੀ ਹੋ, ਤੁਹਾਡੇ ਨਾਲ ਜਿਹੜੀ ਚੀਜ਼ ਹੋਈ ਹੈ ਉਹਦੇ ਬਾਰੇ ਤੁਹਾਨੂੰ ਦੱਸੋ।
ਮਸਲਾ ਦੱਸੋ ਨਾ, ਸਾਰੀ ਗੱਲ ਆਪਦੀ ਦੱਸੋ ਜਿਹੜੇ ਅੱਜ ਇਕੱਠੇ ਹੋਏ ਹੋ।
ਅਸੀਂ ਜੀ ਰਾਈਟ ਵੇ ਆਈਲੈਟਸ ਇਮੀਗ੍ਰੇਸ਼ਨ ਆ, ਸ਼੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਦੇ ਨਾਲ ਨਵਦੀਪ ਕੁਮਾਰ ਸ਼ਰਮਾ ਨਾਂ ਦਾ ਏਜੰਟ ਹੈ ਜੀ। ਉਸ ਨੇ ਸਾਨੂੰ ਨਿਊਜ਼ੀਲੈਂਡ ਭੇਜਣ ਦਾ ਅ, ਵਿਸ਼ਵ- ਨਿਊਜ਼ੀਲੈਂਡ ਭੇਜਣ ਦਾ ਸਾਡੇ ਨਾਲ ਐਗਰੀਮੈਂਟ ਕੀਤਾ, ਵਿਜ਼ਟਰ ਟੂ ਵਰਕ ਪਰਮਿਟ ਲਗਵਾ ਕੇ ਦੇਣ ਦੀ ਗੱਲ ਕੀਤੀ, ਜਿਸ ਤੋਂ ਸਾਡੇ ਦੋਨਾਂ ਤੋਂ ਬਵੰਜਾ ਲੱਖ ਚਾਲੀ ਹਜ਼ਾਰ ਰੁਪਏ ਵੀ ਲੈ ਗਿਆ, ਸਮੇਤ ਟਿਕਟਾਂ ਇੱਕ ਲੱਖ ਛਿਹੱਤਰ ਛਿਹੱਤਰ ਹਜ਼ਾਰ ਰੁਪਇਆ ਟਿਕਟ ਦਾ ਵੀ ਲਿਆ ਗਿਆ। ਪਰ ਜਦੋਂ ਵੀਜ਼ਾ ਦਿੱਤਾ, ਪਰ ਜਦੋਂ ਅਸੀਂ ਦਿੱਲੀ ਗਏ ਨਿਊਜ਼ੀਲੈਂਡ ਚੜ੍ਹਨ ਵਾਸਤੇ, ਤਾਂ ਇਸ ਵਾਸਤੇ ਇਹਨਾਂ ਨਿਊ ਨਵਦੀਪ ਕੁਮਾਰ ਨੇ ਸਾਨੂੰ ਕਿਹਾ ਕਿ ਤੁਹਾਡੇ ਵੀਜ਼ੇ 'ਚ ਕੋਈ ਖਰਾਬੀ ਆ ਆ ਗਈ ਆ, ਤੁਸੀਂ ਨਿਊਜ਼ੀਲੈਂਡ ਦਾ ਏਅਰਪੋਰਟ ਨਹੀਂ ਕ੍ਰੋਸ ਕਰ ਸਕਦੇ, ਇਸ ਲਈ ਮੈਂ ਤੁਹਾਨੂੰ ਥਾਈਲੈਂਡ ਭੇਜ ਦਿੰਦਾ। ਥਾਈਲੈਂਡ ਅਸੀਂ ਦਸ ਤੋਂ ਬਾਰਾਂ ਦਿਨ ਰਹੇ, ਉੱਥੇ ਵੀ ਅਸੀਂ ਆਪਣੇ ਖਰਚੇ ਤੇ ਰਹੇ, ਆਪਣੇ ਖਰਚੇ ਤੇ ਰੋਟੀ ਪਾਣੀ ਖਾਧਾ, ਅਸੀਂ ਆਪਣੇ ਹੋਟਲ ਬੁੱਕ ਕਰਵਾਏ। ਫਿਰ ਇਸ ਨੇ ਕਿਹਾ ਕਿ ਅਸੀਂ ਨਿਊਜ਼ੀਲੈਂਡ ਨਿਊਜ਼ੀਲੈਂਡ ਦਾ ਹਜੇ ਵੀਜ਼ਾ ਏਅਰਪੋਰਟ ਨਹੀਂ ਕਲੀਅਰ ਹੋ ਸਕਦਾ, ਤੁਹਾਨੂੰ ਤੁਹਾਨੂੰ ਮੈਂ ਦੁਬਈ ਭੇਜ ਦਿੰਦਾ। ਫਿਰ ਅਸੀਂ ਆਪਣੀਆਂ ਟਿਕਟਾਂ ਕਰਵਾਈਆਂ, ਆਪਦੇ ਖਰਚੇ ਤੇ ਦੁਬਈ ਪਹੁੰਚੇ। ਚਾਲੀ ਤੋਂ ਬਿਆਲੀ ਦਿਨ ਅਸੀਂ ਦੁਬਈ ਰਹੇ, ਫਿਰ ਵੀ ਉੱਥੇ ਸਾਨੂੰ ਨਿਊਜ਼ੀਲੈਂਡ ਦਾ ਵੀਜ਼ਾ ਨਹੀਂ ਦਿੱਤਾ। ਫਿਰ ਸਾਡੇ ਮਗਰ ਘਰਦਿਆਂ ਨੇ ਇਹਦੇ ਕੋਲ ਗੇੜੇ ਮਾਰੇ, ਪੈਰਵਾਈ ਕੀਤੀ। ਇਸ ਨੇ ਕਿਹਾ ਵੀ ਆਪਣੇ ਬੱਚੇ ਵਾਪਸ ਮੰਗਵਾ ਲਓ ਤੁਸੀਂ, ਮੈਂ ਨਿਊਜ਼ੀਲੈਂਡ ਨਹੀਂ ਭੇਜ ਸਕਦਾ, ਤੇ ਆਪਣੇ ਸਾਰੇ ਪੈਸੇ ਵਾਪਸ ਲੈ ਲਓ। ਅਸੀਂ ਜਦੋਂ ਦੁਬਈ ਤੋਂ ਇੰਡੀਆ ਆ ਗਏ, ਅਸੀਂ ਇਸ ਨਾਲ ਆ ਕੇ ਕੰਟੈਕਟ ਕੀਤਾ। ਇਸ ਨੇ ਸਾਨੂੰ ਬਾਰਾਂ ਬਾਰਾਂ ਲੱਖ ਰੁਪਈਆ ਦੋਨਾਂ ਨੂੰ ਵਾਪਸ ਕਰਤਾ ਅਤੇ ਬਾਕੀ ਪੈਸਿਆਂ ਦਾ ਇਕਰਾਰ ਕਰ ਲਿਆ।
ਇਹ ਨਿਊਜ਼ੀਲੈਂਡ ਦਾ ਤੁਹਾਡਾ ਵਿਜ਼ਟਰ ਵੀਜ਼ਾ ਲਵਾ ਕੇ ਨਹੀਂ ਦਿੱਤਾ?
ਵਿਜ਼ਟਰ ਵੀਜ਼ਾ ਲਗਵਾ ਕੇ ਦਿੱਤਾ ਸੀ, ਉੱਥੇ ਜਾ ਕੇ ਪੰਦਰਾਂ ਦਿਨ ਦੇ ਅੰਦਰ ਵਰਕ ਪਰਮਿਟ।
ਵਿਜ਼ਟਰ ਵੀਜ਼ਾ ਲਵਾਇਆ ਸੀ ਕਿ ਵਰਕ ਵੀਜ਼ਾ ਲਵਾਇਆ ਸੀ?
ਵਿਜ਼ਟਰ ਵੀਜ਼ਾ ਲਗਵਾਇਆ ਸੀ, ਉਸ ਤੋਂ ਬਾਅਦ ਵਰਕ ਪਰਮਿਟ ਕਰਵਾ ਕੇ ਦੇਣਾ ਸੀ ਪੰਦਰਾਂ ਦਿਨ ਦੇ ਵਿੱਚ, ਜਿਹੜਾ ਐਗਰੀਮੈਂਟ ਹੋਇਆ ਸੀ।
ਜਦੋਂ ਤੁਹਾਨੂੰ ਜਦੋਂ ਤੁਹਾਨੂੰ ਥਾਈਲੈਂਡ ਭੇਜਿਆ ਗਿਆ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਦੁਬਈ ਗਏ ਅਸੀਂ, ਤੁਸੀਂ ਇਹਨਾਂ ਨਾਲ ਗੱਲ ਨਹੀਂ ਕੀਤੀ ਵੀ ਸਾਨੂੰ ਇਸ ਤਰ੍ਹਾਂ ਅਲੱਗ-ਅਲੱਗ ਕੰਟਰੀਆਂ 'ਚ ਕਿਉਂ ਘੁਮਾ ਰਹੇ ਹੋ?
ਜੀ। ਅਸੀਂ ਗੱਲ ਕੀਤੀ ਇਹਦੇ ਨਾਲ, ਉਹੀ ਤੁਹਾਨੂੰ ਮੈਂ ਦੱਸ ਰਿਹਾ ਨਾ, ਇਹ ਕਹਿੰਦਾ ਤੁਹਾਡੇ ਵੀਜ਼ੇ 'ਚ ਕੋਈ ਖਰਾਬੀ ਹੈ, ਕੋਈ ਮਿਸਟੇਕ ਆ, ਇਸ ਕਰਕੇ ਤੁ ਨਿਊਜ਼ੀਲੈਂਡ ਦਾ ਏਅਰਪੋਰਟ ਨਹੀਂ ਕਲੀਅਰ ਹੋ ਸਕਦਾ, ਤੁਸੀਂ ਡਿਪੋਰਟ ਹੋ ਜਾਓਗੇ। ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਸਮਾਂ ਦਿਓ, ਤੁਸੀਂ ਇੱਥੇ ਰਹੋ ਤੇ ਮੈਂ ਤੁਹਾਡਾ ਵੀਜ਼ਾ ਸਹੀ ਕਰਵਾ ਕੇ ਨਵਾਂ ਵੀਜ਼ਾ ਲੈ ਕੇ ਦੇਵਾਂਗਾ, ਡਾਇਰੈਕਟ ਵਰਕ ਪਰਮਿਟ ਲੈ ਕੇ ਦੇਵਾਂਗਾ ਤੇ ਤੁਹਾਨੂੰ ਮੈਂ ਨਿਊਜ਼ੀਲੈਂਡ ਦੁਬਈ ਤੋਂ ਹੀ ਨਿਊਜ਼ੀਲੈਂਡ ਲੈਂਡ ਕਰਵਾ ਦਾਂ। ਉਸ ਤੋਂ ਬਾਅਦ ਇਹ ਸਾਨੂੰ ਟਾਲ ਮਟੋਲ ਕਰਨ ਲੱਗਾ, ਬਾਕੀ ਰਹਿੰਦੇ ਪੈਸਿਆਂ ਦੀ ਕੋਈ ਕਦੇ ਕੋਈ ਇਹ ਕਰ ਲੈ, ਲਿਖਤ ਕਰ ਲੈਣੀ, ਐਗਰੀਮੈਂਟ ਕਰ ਲੈਣਾ। ਫਿਰ ਅਸੀਂ ਕੋਸਾ ਯੂਨੀਅਨ ਭਗਵੰਤ ਸਿੰਘ ਮਿੱਡਾ ਜੀ, ਬਲਜਿੰਦਰ ਸਿੰਘ ਬਲਾ- ਲੰਬੀ ਬਲਾਕ ਦੇ ਪ੍ਰਧਾਨ, ਇਹਨਾਂ ਕੋਲ ਪਹੁੰਚ ਕੀਤੀ ਤੇ ਫਿਰ ਜਿਵੇਂ ਕਿ ਪ੍ਰਧਾਨ ਸਾਹਿਬ ਨੇ ਪਹਿਲਾਂ ਹੀ ਦੱਸਿਆ, ਮਾਰਕੀਟ ਕਮੇਟੀ ਵਿੱਚ ਲਿਖਤ ਕੀਤੀ, ਫਿਰ ਖਨੌਰੀ ਬਾਰਡਰ ਗਿਆ ਚਲਾ, ਉੱਥੇ ਲਿਖਤ ਕੀਤੀ, ਫਿਰ ਵੀ ਕੋਈ ਕੋਈ ਵੀ ਇਹ ਕਿਸੇ ਗੱਲ ਤੇ ਨਹੀਂ ਆਇਆ। ਫਿਰ ਅਸੀਂ ਧਰਨਾ ਲਗਵਾਇਆ, ਤਿੰਨ ਲੱਖ ਰੁਪਈਆ ਸਾਨੂੰ ਧਰਨਾ ਦੇ ਧਰਨਾ ਅ, ਵ- ਦਿੱਤਾ।
ਚਲੋ, ਬਾਕੀ ਚੀਜ਼ ਪ੍ਰਧਾਨ ਜੀ ਨੂੰ ਦੱਸ ਦਿੰਦੇ।
ਉਹ ਦੱਸ ਦਿੱਤਾ ਬਸ।
ਹਾਂਜੀ, ਉਹ ਸਾਰਾ ਤੁਸੀਂ ਜਾਣਦੇ ਹੋ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਮਤਲਬ?
ਮੰਗ ਅਸੀਂ ਇਹ ਕਰਦੇ ਜੀ, ਸਾਡੇ ਪੈਸੇ ਵਾਪਸ ਦਵਾਏ ਜਾਣ। ਪ੍ਰਸ਼ਾਸਨ ਸਾਡੇ ਕੋਈ ਸੁਣਵਾਈ ਨਹੀਂ ਕਰ ਰਿਹਾ। ਪਹਿਲਾਂ ਡੀਐਸਪੀ ਸਤਨਾਮ ਸਿੰਘ ਵਿਰਕ ਨੇ ਕਿਹਾ ਵੀ ਤੁਸੀਂ ਧਰਨਾ ਚੱਕ ਲਓ, ਇੰਨੀ ਤਰੀਕ ਤੋਂ ਪੈਸੇ ਦੇ ਦਿੱਤੇ ਜਾਣਗੇ, ਜਿਵੇਂ ਕਿ ਐਗਰੀਮੈਂਟ ਦਿਖਾਏ ਆ ਤਰੀਕ ਦੇ ਹਿਸਾਬ ਨਾਲ, ਉਹ ਨਹੀਂ ਦਿੱਤੇ। ਹੁਣ ਸਤਨਾਮ ਸਿੰਘ ਵਿਰਕ ਕਹਿੰਦੇ ਅੱਧੇ ਪੈਸੇ ਵਾਪਸ ਕਰ ਸਕ ਦਿੱਤੇ ਆ, ਇਹ ਕੋਈ ਪਰਚਾ ਨਹੀਂ ਬਣਦਾ, ਜਾਂ ਤੁਸੀਂ ਇਸ ਤਰ੍ਹਾਂ ਕਰੋ, ਜਿਹੜੇ ਪੈਸੇ ਇਹਨੇ ਤੁਹਾਨੂੰ ਵਾਪਸ ਕੀਤੇ ਆ ਉਹ ਵਾਪਸ ਇਹਨੂੰ ਕਰ ਦਿਓ, ਇਹਦੇ ਖਾਤੇ 'ਚ ਪਾ ਦਿਓ, ਮੈਂ ਤੁਹਾਡਾ ਫਿਰ ਪਰਚਾ ਦਰਜ ਕਰਾਂਗਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਸ 'ਤੇ ਸਖਤ ਤੋਂ ਸਖਤ ਪਰਚਾ ਦਰਜ ਕੇ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਵਾਪਸ ਦਵਾਏ ਜਾਣ।
ਆ ਇਹਨਾਂ ਨੂੰ ਜੀ ਜਾਲੀ ਟਿਕਟ ਵੀ ਦਵਾਤੀ, ਵੇਖੋ, ਨਿਊਜ਼ੀਲੈਂਡ ਦੀ ਜਾਲੀ ਟਿਕਟ ਵੀ ਲੈ ਕੇ ਦੇ ਦਿੱਤੀ ਤੇ ਜਿਹੜੀ ਨਿਕਲੀ ਜਾਲੀ, ਤੇ ਕਹਿੰਦਾ ਇੱਥੋਂ ਲੈ ਕੇ ਟਿਕਟ ਦੇ ਕੇ ਲੈ ਗਿਆ ਉੱਥੇ ਤੇ ਏਅਰਪੋਰਟ ਤੇ ਜਾ ਕੇ ਕਹਿੰਦਾ ਵੀ ਤੁਹਾਡਾ ਵੀਜ਼ਾ ਖਰਾ ਉਹਦੀ ਮਿਸਟੇਕ ਆ ਗਈ ਕੋਈ, ਤੇ ਜਦੋਂ ਜੇ- ਹਾਂਜੀ, ਟਿਕਟ ਵੀ ਜਾਲੀ ਆ ਦੇਖੋ।
ਇਹ ਇਹ ਟਿਕਟ ਜਾਲੀ ਕੀ?
ਅਸੀਂ ਤਾਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਨਾਂ ਦੇ ਗਰੀਬਾਂ ਦੇ ਪੈਸੇ ਦਵਾਏ ਜਾਣ, ਇਹ ਸਧਾਰਨ ਕਿਸਾਨ ਨੇ ਵਿਚਾਰੇ, ਇਹਨਾਂ ਦੇ ਪੈਸੇ ਦਵਾਏ ਜਾਣ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਡੀਐਸਪੀ ਨੇ ਸਾਨੂੰ ਗੁੰਮਰਾਹ ਕੀਤਾ, ਦੋ ਤਿੰਨ ਮਹੀਨੇ ਤੱਕ ਸਾਨੂੰ ਪਰੇਸ਼ਾਨ ਕੀਤਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਰ, ਕੀ ਨਾਮ ਹੈ? ਕੀ ਤੁਹਾਡਾ ਇੱਕ ਮਸਲਾ ਚੱਲ ਰਿਹਾ ਹੈ ਲਗਾਤਾਰ। ਕੱਲ੍ਹ ਕਿਸਾਨ ਯੂਨੀਅਨ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਤੁਹਾਡੇ ਸਿੱਧੇ ਆਰੋਪ ਹੈ ਕਿ ਤੁਸੀਂ ਇੱਕ ਠੱਗੀ ਕੀਤੀ ਹੈ, ਜਿਹੜੇ ਵੀਜ਼ੇ ਦੇ ਨਾਮ ਤੇ ਉਹਨਾਂ ਨੂੰ ਸਹੀ ਵੀਜ਼ਾ ਨਹੀਂ ਮਿਲਿਆ।
ਸਰ, ਮੇਰਾ ਨਾਮ ਨਵਦੀਪ ਸ਼ਰਮਾ, ਮੁਕਤਸਰ ਆਈਲੈਟ ਸੈਂਟਰ ਤੋਂ ਗੱਲ ਕਰਦਾ। ਇਹ ਜਿਹੜੇ ਦੋ ਪਰਿਵਾਰ ਹੈ ਮਲੋਟ ਤੋਂ, ਇੰਨਾ ਖੇੜਾ ਪਿੰਡ ਦੇ ਹੈ, ਇਹਨਾਂ ਦਾ ਵੀਜ਼ਾ ਨਿਊਜ਼ੀਲੈਂਡ ਦਾ ਲਗਵਾਇਆ ਸੀਗਾ ਜੀ, ਉਹ ਕਿਸੇ ਕਾਰਨ ਕਰਕੇ ਨਹੀਂ ਆ ਸਕਿਆ। ਇਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਸੀ। ਜਿੱਥੇ ਥਾਈਲੈਂਡ ਗਏ ਸੀ, ਆਪਦੀ ਮਰਜ਼ੀ ਨਾਲ ਗਏ ਸੀਗੇ ਜੀ।
ਥਾਈਲੈਂਡ ਵੀ ਜੋ ਖ- ਖਰਚਾ ਹੋਇਆ ਸਾਡਾ ਸੀ, ਪਲੱਸ ਦੁਬਈ ਜਿੰਨਾ ਚਿਰ ਰਹੇ ਉਹ ਸਾਰਾ ਖਰਚਾ ਮੇਰਾ ਹੋਇਆ ਜੀ। ਜਦੋਂ ਨਿਊਜ਼ੀਲੈਂਡ ਸਰਕਾਰ ਨੇ ਵੀਜ਼ੇ ਬੰਦ ਕਰਤੇ, ਇਹਨਾਂ ਨੂੰ ਵਾਪਸ ਬੁਲਾ ਲਿਆ ਵੀ ਡਿਪੋਰਟ ਨਾ ਹੋ ਜਾਣ, ਤੇ ਇਹਨਾਂ ਨੂੰ ਬੁਲਾ ਕੇ ਸਾਡੀ ਪੰਜ ਵਾਰ ਪੰਚਾਇਤ ਹੋਈ ਜੀ। ਤਿੰਨ ਵਾਰ ਪੰਚਾਇਤ ਸਾਡੀ ਮਾਨੀ ਖੇੜੇ ਸਰਪੰਚ ਦੇ ਘਰੇ ਹੋਈ ਗੁੱਗੂ ਗਿੱਲ ਕੇ ਜੀ, ਤੇ ਦੋ ਵਾਰੀ ਬਾਈ ਡਿੰਪੀ ਢਿੱਲੋਂ ਦੇ ਘਰੇ ਗਿੱਦੜਬਾਹੇ ਪੰਚਾਇਤ ਹੋਈ ਸਾਡੀ ਜੀ, ਜਿੱਥੇ ਫੈਸਲਾ ਹੋਇਆ ਵੀ ਦੋ ਮਹੀਨੇ 'ਚ ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦਿਓ। ਇਹਨਾਂ ਨੂੰ ਅਸੀਂ ਫਿਰ ਵੀਜ਼ਾ ਲੈ ਕੇ ਦਿੱਤਾ, ਪਲੱਸ ਇਹ ਵੀਜ਼ਾ ਸਾਥੋਂ ਉਦੋਂ ਆਉਣ ਤੋਂ ਪਹਿਲਾਂ ਹੀ ਆਪਦਾ ਪੱਚੀ ਲੱਖ ਰੁਪਈਆ ਬਾਈ ਅਕਾਊਂਟ ਵਾਪਸ ਲੈ ਗਏ ਸੀ। ਇਹਨਾਂ ਨਾਲ ਇਹ ਗੱਲ ਹੋਈ ਸੀ ਵੀ ਜੇ ਵੀਜ਼ਾ ਆ ਗਿਆ ਤਾਂ ਤੁਹਾਨੂੰ ਇਹ ਪੈਸੇ ਵਾਪਸ ਕਰਨੇ ਪੈਣਗੇ, ਪਰ ਜਦੋਂ ਅਸੀਂ ਵੀਜ਼ਾ ਲਿਆ ਤਾਂ ਇਹ ਪੈਸੇ ਵਾਪਸ ਕਰਨ ਦੇ ਮਗਰੋਂ ਸਾਥੋਂ ਹੋਰ ਪੱਚੀ ਲੱਖ ਰੁਪਏ ਦੀ ਮੰਗ ਕਰਨ ਲੱਗੇ, ਜੋ ਕਿ ਮੰਗ ਰਹੇ ਆ ਵੀ ਇਹਨਾਂ ਕੋਲੇ ਕੋਈ ਪ੍ਰੂਫ ਨਹੀਂ ਜੀ ਮੈਨੂੰ ਇਹਨਾਂ ਨੇ ਪੈਸੇ ਦਿੱਤੇ ਆ ਜਾਂ ਇਹਨਾਂ ਤੋਂ ਮੈਂ ਲਿਆ ਹੈ। ਪਰ ਇਹ ਲਗਾਤਾਰ ਕਹਿੰਦੇ ਵੀ ਤੈਨੂੰ ਕੈਸ਼ ਦਿੱਤਾ ਜੀ, ਅਸੀਂ ਨਗਦ ਦੇ ਕੇ ਗਏ ਆ। ਇਹਨਾਂ ਅਸੀਂ ਇਹਨਾਂ ਤੋਂ ਹੋਰ ਕੁਝ ਵੀ ਨਹੀਂ ਲਿਆ ਜੀ। ਮੈਨੂੰ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਆ ਜੀ। ਇਹ ਦੋਨੇ ਇੰਨਾ ਖੇੜੇ ਵਾਲੇ ਜਸਪਾਲ ਸਿੰਘ, ਜੋਬਨਜੀਤ ਸਿੰਘ, ਉਹਨਾਂ ਦੇ ਫਾਦਰ, ਉਹਦੇ ਚਾਚਾ ਜੀ, ਕਿਸਾਨ ਯੂਨੀਅਨ ਖੋਸਾ ਕਿਸਾਨ ਯੂਨੀਅਨ ਦੇ ਆ ਜੀ ਭਗਵੰਤ ਸਿੰਘ ਮਿੱਡਾ ਜੀ, ਬਲਜਿੰਦਰ ਸਿੰਘ ਸ਼ੇਰਾਂ ਵਾਲੀ, ਤੇ ਇੱਕ ਸ਼ਾਮਖੇੜੇ ਤੋਂ ਬੰਦਾ ਹੈਗਾ ਜੀ ਗੁਰਮੀਤ ਸਿੰਘ ਸ਼ਾਮਖੇੜਾ, ਕਿਉਂਕਿ ਇਹ ਮੈਨੂੰ ਵਾਰ-ਵਾਰ ਪਰੇਸ਼ਾਨ ਕਰ ਰਹੇ ਆ ਜੀ।
ਇਹਨਾਂ ਕੋਲ ਇੱਕ ਹਜ਼ਾਰ ਰੁਪਏ ਦਾ ਸਟਾਮ ਹੈ, ਜਿਹਦੇ ਵਿੱਚ ਤੁਸੀਂ ਉਹਦੇ ਵਿੱਚ ਲਿਖਿਆ ਕਿ ਜਿਹੜੇ ਅ, ਮੈਂ ਸਾਰੇ ਪੈਸੇ ਵਸੂਲ ਕੀਤੇ ਹੋਏ ਨੇ, ਤਾਂ ਉਹ ਪੈਸੇ ਕਹਿ ਰਹੇ ਕੁਛ ਉਹਨਾਂ ਨੂੰ ਕੈਸ਼ ਦਿੱਤੇ ਹੋਏ ਸੀ, ਕੁਛ ਉਹਨਾਂ ਨੂੰ ਅਕਾਊਂਟ ਟ੍ਰਾਂਸਫਰ ਹੋਏ।
ਸਰ ਦੇਖੋ ਜੀ, ਉਹ ਗੱਲ ਕੀ ਹੈ ਜੀ, ਇਹਨਾਂ ਨੇ ਮੈਨੂੰ ਰਾਤ ਨੂੰ ਸਾਢੇ ਅੱਠ ਵਜੇ ਮਲੋਟ ਦਾਣਾ ਮੰਡੀ ਵਿੱਚ ਸੱਦ ਕੇ, ਇਹ ਚਾਲੀ ਤੋਂ ਪੰਜਾਹ ਬੰਦੇ ਸੀਗੇ ਜੀ, ਅਸੀਂ ਦੋ ਜਣੇ ਸੀ। ਇਹਨਾਂ ਨੇ ਉੱਥੇ ਮੈਥੋਂ ਇਹਨਾਂ ਨੇ ਬੁਲਵਾਇਆ ਤੇ ਉੱਥੇ ਲਿਖਤ ਕਰਵਾਈ ਹੈ ਜੀ। ਮੈਂ ਅੰਡਰ ਪ੍ਰੈਸ਼ਰ ਹੋ ਕੇ ਇੱਕ ਵਾਰ ਨਹੀਂ ਸਰ, ਮੈਂ ਧਰਨੇ ਤੋਂ ਡਰਦੇ ਨਹੀਂ ਵੀ ਮੇਰਾ ਨਾਂ ਖਰਾਬ ਹੋਊਗਾ, ਮੇਰਾ ਸਾਰਾ ਜਿਹੜਾ ਬਿਜ਼ਨਸ ਆ ਉਹ ਖਤਮ ਹੋ ਜਾਊਗਾ। ਮੈਂ ਤਿੰਨ ਵਾਰ ਇਹਨਾਂ ਨਾਲ ਮੇਰੇ ਤੋਂ ਲਿਖਤਾਂ ਕਰਵਾਈਆਂ ਜੀ, ਪਰ ਫਿਰ ਵੀ ਇਹ ਬਾਹਰ ਚ ਧਰਨਾ ਲਾ ਕੇ ਬਹਿ ਗਏ ਜੀ। ਤੇ ਇਹਨਾਂ ਦਾ ਜਿਹੜਾ ਹੈਗਾ ਜੀ ਕੋਰਟ ਕੇਸ ਚੱਲ ਰਿਹਾ ਮੇਰਾ ਸਰ, ਜੋ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਿਹਾ, ਇਹਨਾਂ ਨੂੰ ਸਾਰਿਆਂ ਨੂੰ ਸੰਮਨ ਹੋਏ ਵੇ ਆ ਜੀ। ਜੋ ਵੀ ਮਾਨਯੋਗ ਅਦਾਲਤ ਮੈਨੂੰ ਅਹ, ਸਾ- ਪੈਸੇ ਪਾਊਗੀ ਜਾਂ ਜੋ ਵੀ ਹੁਕਮ ਹੋਊਗਾ, ਉਹ ਮੈਂ ਮੰਨੂਗਾ ਜੀ ਉਹਨਾਂ ਦਾ। ਦੇਖੋ ਜੀ, ਇਹ ਅੱਗੇ ਤੋਂ ਅੱਗੇ ਜੇ ਮੇਰੇ ਬਾਹਰ 'ਚ ਧਰਨਾ ਲਾਉਂਦੇ ਆ, ਮੈਨੂੰ, ਮੇਰੇ ਸਹੁਰੇ ਦੇ ਪਰਿਵਾਰ ਨੂੰ, ਜਾਂ ਮੇਰੇ ਇੰਸਟੀਚਿਊਟ ਦੇ ਬਾਹਰ ਆ ਕੇ ਧਰਨਾ ਲਾਉਂਦੇ ਆ, ਜਾਂ ਕੁਝ ਵੀ ਮੈਨੂੰ ਹੁੰਦਾ ਹੈ, ਇਹ ਜੋ ਮੈਂ ਤੁਹਾਨੂੰ ਪੰਜ ਤੇ ਸੱਤ ਬੰਦਿਆਂ ਦੇ ਨਾਂ ਲੈ ਚੁੱਕਿਆ, ਇਹ ਮੇਰੇ ਜਾਨੀ ਮਾਲੀ ਨੁਕਸਾਨ ਦੇ ਇਹ ਬੰਦੇ ਜ਼ਿੰਮੇਵਾਰ ਹੋਣਗੇ, ਕਿਉਂਕਿ ਮੈਂ ਬਹੁਤ ਅੰਡਰ ਪ੍ਰੈਸ਼ਰ ਚੱਲ ਰਿਹਾ ਜੀ। ਇਹ ਮੈਨੂੰ ਫੋਨ ਤੇ ਤੁਹਾਡੇ ਮੀਡੀਆ ਰਾਹੀਂ ਮੈਨੂੰ ਪਰੇਸ਼ਾਨ ਕਰ ਰਹੇ ਆ ਜੀ, ਅਖਬਾਰ ਰਾਹੀਂ ਪ੍ਰੈਸ ਕਾਨਫਰੰਸ ਕਰਕੇ ਮੈਨੂੰ ਪਰੇਸ਼ਾਨ ਕਰ ਰਹੇ ਆ। ਹਾਲਾਂਕਿ ਜੋ ਕੋਰਟ ਕੇਸ ਚੱਲ ਰਿਹਾ ਜੀ, ਅਸੀਂ ਮੈਂ ਉਹਨਾਂ ਨਾਲੇ ਮੇਰੇ ਨਾਲ ਝਗੜ ਲੈਣ ਤੇ ਮੈਂ ਪੈਸੇ ਦੇਊਂਗਾ ਇਹਨਾਂ ਜੇ ਦੇਣੇ ਆ ਤੇ ਜੀ। ਪਰ ਜਦੋਂ ਮੈਂ ਹੈ ਹੀ ਨਹੀਂ, ਸਬੂਤ ਹੀ ਹੈ ਨਹੀਂ। ਹਾਲਾਂਕਿ ਮੇਰੇ ਦੋ ਚੈੱਕ ਪੱਚੀ ਪੱਚੀ ਲੱਖ ਦੇ ਅਹ, ਮੇਰੇ ਤੇ ਕੇਸ ਕਰ ਚੁੱਕੇ ਆ ਜੀ। ਅਹ, ਇਹਨਾਂ ਕੋਲ ਦੋ ਚੈੱਕ ਸੀ, ਉਹ ਲਾ ਚੁੱਕੇ ਆ ਮੇਰੇ ਤੇ ਮਲੋਟ ਕੋਰਟ ਦੇ ਵਿੱਚ ਜੀ।